ਚਾਲ ਹੈ ਸਾਰਿਆਂ ਦਾ ਤੇ ਸਵਾਗਤ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਤੇ ਆਪਾਂ ਉੱਠ ਗਏ ਸੀਗੇ, ਚਾਹ ਪੀ ਲਈ ਆਪਾਂ। ਤੇ ਅੱਜ ਹੈਗੀ ਆ ਨਾਈ ਧੋਈ ਆ ਨਾ, ਕੀ ਆ ਨਾਈ ਧੋਈ ਅੱਜ, ਤੇ ਜਾਗੋ ਵੀ ਅੱਜ ਹੀ ਆ ਮੈਨੂੰ ਲੱਗਦਾ। ਤੇ ਅੱਜ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ
ਲੈ ਦੱਸ, ਤੈਨੂੰ ਪਤਾ ਹੀ ਨਹੀਂ ਅੱਜ ਜਾਗੋ ਆ? ਵੀਡੀਓ ਤੁਸੀਂ ਬਣਾਈ ਜਾਂਦੇ ਹੋ, ਸ਼ਾਪਿੰਗਾਂ ਤੁਸੀਂ ਕਰੀ ਜਾਂਦੇ ਹੋ ਤੇ ਤੁਹਾਨੂੰ ਪਤਾ ਹੀ ਨਹੀਂ ਆ ਕਿ ਅੱਜ ਜਾਗੋ ਆ ਜਾਂ ਕੀ ਆ। ਸਾਰੇ ਯੂਟਿਊਬ ਤੇ ਤੁਹਾਡੀਆਂ ਵੀਡੀਓ ਪਾਈਆਂ ਪਈਆਂ, ਅੱਜ ਜਾਗੋ ਕੱਢਣੀ, ਅੱਜ ਜਾਗੋ ਕੱਢਣੀ। ਪੁੱਛਣ ਤੂੰ ਉਹਨੂੰ ਦਿਆਂ ਵਾ, ਨਾ ਤੈਨੂੰ ਪਤਾ ਨਾ ਸੁਰ। ਜਾਣ ਕੇ ਡਰਾਮੇ ਜੇ ਨਾ ਕਰਿਆ ਕਰੋ, ਪਤਾ ਸਾਰਾ ਹੀ ਹੁੰਦਾ ਤੁਹਾਨੂੰ।
बात तो सही है।
ਕਿੱਦਾਂ ਦਾ ਬਣਦਾ ਹੈਗਾ ਤੇ ਫੁੱਲ ਇੰਜੋਏ ਕਰਵਾਵਾਂਗੇ। ਤੇ ਹੁਣ ਆਪਾਂ ਮਿਲਦੇ ਆ ਅੱਗੇ, ਰੋਟੀ ਪਾਣੀ ਖਾ ਲਈਏ, ਸੈੱਟ ਸੁੱਟ ਹੋ ਜਾਈਏ, ਫਿਰ ਆਪਾਂ ਮਿਲਦੇ ਆ ਤੁਹਾਨੂੰ ਅੱਗੇ।
ਹਾਂਜੀ, ਆਹ ਤੇਰਾ ਮੇਕਅਪ ਕਰਦਾ ਯਾਰ, ਦੇਖ।
ਹਾਂ ਤੇ ਹੋ ਜਾਓ ਤਿਆਰ, ਅਸੀਂ ਕਿਹੜਾ ਕਿਹਾ ਸੀ ਕਿ ਉੱਠ ਕੇ ਕੈਮਰਾ ਫੜੋ ਜਾਂ ਤੁਹਾਡੇ ਹੱਥ ਫੜੇ ਆ। ਤਿਆਰ ਹੋ ਕੇ ਬਣਾ ਲੈਂਦਾ ਵੀਡੀਓ, ਐਡੀ ਵੀ ਕੀ ਜ਼ਰੂਰੀ ਸੀ? ਬੂਥਾ ਚੁੱਕ ਕੇ ਵੀਡੀਓ ਬਣਾਉਣ ਲੱਗ ਪੈਂਦੇ ਜੇ। ਹੋਰ ਤੇ ਤੁਹਾਨੂੰ ਕੋਈ ਕੰਮ ਧੰਦਾ ਹੈ ਨਹੀਂਗਾ, ਸਾਰਾ ਦਿਨ ਵਲੌਗ ਵਲੌਗ ਵਲੌਗ।
ਛੇਰੀ ਬੁੱਕੀ ਬੁੱਕੀ ਤੇ ਵੀ ਨਹਾਈ ਧੋਈ ਨਹੀਂ ਕੀਤੀ ਅੱਜ ਨਾ। ਦੇਖੋ ਜੀ, ਆਪਣਾ ਟੈਂਟ ਵਗੈਰਾ ਲੱਗ
ਜਵਾਕ ਵੀ ਸੋਚਦਾ ਹੋਣਾ ਕਿੱਥੇ ਫਸ ਗਿਆ, 36 ਤੂੰ ਉਹਦੇ ਨਾਂ ਬਦਲਤੇ।
ਦੇਖੋ ਲਾ ਲਾ ਸਾਹਮਣੇ ਦਾ ਚੌਂਕੀ ਜਾਂਦਾ ਤੇਰੇ ਵੀ ਲੱਗੇ ਆ ਗਿਆ ਮੇਰਾ ਤੇ ਭਰਾ ਮੇਰਾ।
ਲੈ ਦੱਸ, ਉਹਦੀ ਵਿਚਾਰੀ ਦੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਆ, ਹੱਦ ਹੋਈ ਪਈ ਆ। ਮੇਕਅਪ ਤੁਹਾਨੂੰ ਕਿਸੇ ਨੂੰ ਨਹੀਂ ਕਰਨਾ ਆਉਂਦਾ। ਦੂਜੀ ਗੱਲ, ਭਲਾ ਆਪਣਾ ਮੂੰਹ ਦੇਖ ਲਾ, ਉਹ ਤੇਰੇ ਨਾਲੋਂ ਤਾਂ ਫਿਰ ਵੀ ਠੀਕ ਆ। ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਹੀਰ ਸਮਝਦੀ ਆ। ਲੈ ਦੱਸ, ਐਦਾਂ ਹੈ ਜਿੱਦਾਂ ਭਾਰਤ ਆਜ਼ਾਦ ਹੋਇਆ ਹੁੰਦਾ, ਇੰਨਾ ਇਹਨਾਂ ਨੂੰ ਵਿਆਹ ਦਾ ਚਾਅ ਚੜ੍ਹਿਆ ਵਾ ਹਨਾ। ਤੇ ਉੱਤੋਂ ਬੈਕਗਰਾਉਂਡ ਮਿਊਜ਼ਿਕ ਲਾਇਆ ਐਡਾ ਭੈੜਾ, ਕੋਈ ਹਿਸਾਬ ਨਹੀਂ, ਨਾ ਕੁਛ ਗੱਲ ਦੀ ਸਮਝ ਲੱਗਦੀ, ਨਾ ਲੈਣਾ ਨਾ ਦੇਣਾ।
ਸਾਰੇ ਰੈਡੀ ਹੋਏ ਬੈਠੇ ਆ, ਕੱਲਾ ਹੀ ਪਤੰਦਰਾ ਨਹਾਲਾ। ਜਦੋਂ ਆਪਾਂ ਰੈਡੀ ਹੋਏ ਉਦੋਂ ਥੋੜਾ ਟਾਈਮ ਲੱਗਦਾ। ਸਰਵਾਲੇ ਨੂੰ ਕੋਈ ਪੁੱਛਦੇ।
ਕੀ ਬੋਲੀ ਜਾਂਦੇ ਜੇ, ਤੁਹਾਡੀ ਕੁਝ ਸਮਝ ਸੁਮਝ ਲੱਗਦੀ ਨਹੀਂ ਕਿਸੇ ਨੂੰ? ਪਤਾ ਨਹੀਂ ਧੱਕੇ ਨਾਲ ਹੀ ਤੁਹਾਡੇ ਵਲੌਗ ਵਲੂਗ ਲੋਕ ਕਿਵੇਂ ਦੇਖੀ ਜਾਂਦੇ ਆ। ਇੱਕ ਤੁਹਾਡੀ ਵੋਇਸ ਐਵੇਂ ਦੀ ਆ, ਉੱਤੋਂ ਬੈਕਗਰਾਉਂਡ ਮਿਊਜ਼ਿਕ ਇਹੋ ਜਿਹਾ ਲਾ ਲਿਆ ਵਾ ਜਿਹਦਾ ਬੇੜਾ ਹੀ ਗਰਕ ਆ। ਵਾਓ ਵੂ ਪਤਾ ਨਹੀਂ ਕੀ ਕੁਛ।
ਹਨਾ, ਅੱਜ ਆਪਾਂ ਦੀ ਸੀਗੀ ਜਾਗੋ ਤੇ ਬਹੁਤ ਮਸਤੀ ਕੀਤੀ, ਨੱਚੇ ਕੁੱਦੇ ਹਨਾ, ਟੱਪੇ ਬਹੁਤ। ਤੁਸੀਂ ਦੇਖਿਆ ਹੋਗਾ ਨਾ ਆਪਣੇ ਬਲੌਗ 'ਚ।
ਥੱਕ ਗਏ ਤੇ ਬਹੁਤ ਅਸੀਂ ਨੱਚ ਲਏ।
ਹੁਣ ਆਪਾਂ ਥੱਕ ਗਏ, ਦੀਦੀ ਵਰਗੇ ਵੀ ਥੱਕ ਗਏ। ਤੁਸੀਂ ਦੇਖਿਆ ਹੋਣਾ ਸਾਡੇ ਫੇਸ ਕਿਵੇਂ ਆ। ਤੇ 12 ਵਜੇ ਮਤਲਬ 5 ਮਿੰਟ ਹੀ ਰਹਿ ਗਏ ਤੇ ਸਵੇਰ ਬਰਾਤ ਵੀ ਹੈ ਨਾ। ਤੇ ਬਾਕੀ ਤੁਸੀਂ ਦੇਖਿਆ ਆਪਾਂ ਕਿੰਨੀ ਮਸਤੀ ਕੀਤੀ ਹੈ ਨਾ।
ਸੁਬਾਹ ਬਰਾਤ 7 ਵਜੇ ਤੁਰਨੀ ਹੈ ਨਾ।
ਤੇ ਮੇਰੇ ਲੱਤਾਂ ਬਹੁਤ ਦੁਖੀ ਜਾਂਦੀਆਂ। ਤੁਸੀਂ ਵੀ ਥੱਕ ਗਏ ਨਾ? ਤੁਸੀਂ ਵੀ ਥੱਕ ਗਏ। ਤੇ ਭੋਲਾ ਤੁਸੀਂ ਦੇਖਿਆ ਨਾ ਨੱਚਦਾ ਕਿੱਦਾਂ ਨੱਚ ਰਿਹਾ ਸੀਗਾ? ਬਹੁਤ ਘੈਂਟ। ਬਹੁਤ।
ਅਸੀਂ ਤਾਂ ਆਪ ਥੱਕ ਗਏ ਤੇਰੀਆਂ ਵੀਡੀਓ ਦੇਖ ਦੇਖ ਕੇ ਭਰਾਵਾ, ਪਤਾ ਨਹੀਂ ਕਿਵੇਂ ਬਰਦਾਸ਼ਤ ਕਰਦਾ ਤੂੰ ਇਹਨੂੰ। ਸਾਡੇ ਤੋਂ ਤਾਂ ਨਹੀਂ ਹੁੰਦੀਆਂ ਤੁਹਾਡੀਆਂ ਵੀਡੀਓ, ਦੇਖੀਆਂ ਨਹੀਂ ਜਾਂਦੀਆਂ, ਲੋਕ ਪਤਾ ਨਹੀਂ ਕਿਵੇਂ ਦੇਖ ਲੈਂਦੇ ਆ। ਕੋਈ ਵੀਡੀਓ ਵੀ ਕੋਈ ਢੰਗ ਦੀ ਹੋਵੇ ਨਾ, ਵੀਡੀਓ ਦੇ ਵਿੱਚ ਕੁਛ ਖਾਸ ਹੁੰਦਾ ਨਹੀਂ, ਫਿਰ ਕਹਿੰਦੇ ਅਸੀਂ ਕਿਹੜੇ ਕੱਪੜੇ ਲਾਹ ਕੇ ਵੀਡੀਓ ਬਣਾਉਂਦੇ ਹਾਂ। ਇਹ ਕੱਪੜਿਆਂ ਤੋਂ ਘੱਟ ਥੋੜ੍ਹੀ ਹੁੰਦੀਆਂ। ਵੀਡੀਓ ਬਣਾਉਣ ਦਾ ਵੀ ਕੋਈ ਮਤਲਬ ਹੁੰਦਾ ਹੈ, ਕੋਈ ਵਧੀਆ ਮੈਸੇਜ ਦਿਓ ਲੋਕਾਂ ਨੂੰ, ਜੋ ਵਧੀਆ ਮੈਸੇਜ ਆਵੇ। ਇਹਦੇ ਵਿੱਚ ਅਸੀਂ ਕੀ ਵੇਖੀਏ? ਤੁਹਾਡੀ ਜਾਗੋ ਵੇਖੀਏ? ਘਰੇ ਨੱਚੀ ਜਾਂਦੇ ਤੁਸੀਂ ਆਪਸ 'ਚ ਹੀ। ਹਾਂਜੀ ਦੋਸਤੋ, ਅਗਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦਿਲੋਂ ਧੰਨਵਾਦ। ਤੇ ਚਲੋ ਮਿਲਦੇ ਹਾਂ ਆਪਾਂ ਅਗਲੀ ਨਵੀਂ ਵੀਡੀਓ ਵਿੱਚ।